ਗੁਰਲਵਟੈਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਸਭ ਚੜ੍ਹਦੀ ਕਲਾ ਵੀਰ ਜੀ।
ਆ ਕਿੰਨੇ ਚਿਰ ਦੀ ਗੱਭਣ ਝੋਟੀ ਕੋਠੇ ਜਿੱਡੀ?
ਇਹ ਵੀਰ ਜੀ ਚੌਵਾਂ ਮਹੀਨੇ ਦੇ ਗੱਭਣ, ਨੌਂ ਕਿਲੋ ਦੁੱਧ, ਹਾਂ, ਮਗਰ ਕੱਟਾ।
ਮਗਰ ਕੱਟਾ, ਨੌਂ ਕਿਲੋ ਦੁੱਧ, ਚਾਰ ਮਹੀਨਿਆਂ ਦੀ ਗੱਭਣ, ਤੇ ਬਾਕੀ ਓੜਾ ਬੰਨਾ ਕੋਈ ਨਹੀਂ ਹਨਾ।
ਹਾਂਜੀ, ਓੜਾ ਬੰਨਾ ਨਹੀਂ ਵੀਰ ਜੀ ਇਹਦਾ ਕੋਈ ਵੀ ਹੈਗਾ ਘਰੋਂ।
ਬਾਲੀ ਐਨ ਓਕੇ ਰਿਪੋਰਟ ਝੋਟੀ ਆ। ਪਹਿਲੀ ਵਾਰੀ ਐਡੀ ਝੋਟੀ ਆਈ ਆ ਹਨਾ ਬੜੇ ਟਾਈਮ ਤੋਂ।
ਹਾਂਜੀ, ਜਿਹੜੀ ਆਪਾਂ ਪਹਿਲੀ ਵੀਡੀਓ ਪਾਈ ਸੀ ਨਾ, ਉਹਨੂੰ ਹੀ ਸਿਰਾ ਵਾਏ।
ਹਾਂ, ਉਹਦੇ ਨਾਲੋਂ ਕਿਤੇ ਸਿਰਾ ਜੱਟਾ। ਉਹ ਆਪਦੀ ਜਗ੍ਹਾ ਸੀ, ਇਹ ਆਪਦੀ ਜਗ੍ਹਾ, ਇਹ ਤਾਂ ਨਗੀਨਾ ਹੀ ਆ।
ਹਾਂ, ਉਹ ਆਪਦੀ ਜਗ੍ਹਾ, ਇਹ ਆਪਦੀ ਜਗ੍ਹਾ। ਹਾਂ, ਨਗੀਨਾ ਹੀ ਆ।
ਤੇ ਆ ਬੂਰੀ,
ਬੂਰੀ ਵੀ ਜੀ ਇਹ ਹੈਗੀ ਆ, ਚੈੱਕ ਪਾਸ ਨਹੀਂ ਹੋਈ ਅਜੇ, ਡਾਕਟਰ ਦਾ ਆਂਦਾ ਹੈਗੀ ਹੈ ਵਾ, ਮਿੱਠੀ ਵੱਲੋਂ ਨਹੀਂ ਕੋਈ ਸ਼ੱਕ।
ਹਾਂਜੀ, ਤੇ ਮਿੱਠੀ ਬੜੀ ਆ।
ਤੇ ਛੇ ਕਿਲੋ ਦੁੱਧ ਆ ਵੀਰ, ਕੋਈ ਪੰਜ ਕਿਲੋ ਮੰਨ ਕੇ ਲੈ ਜੇ ਪੱਕਾ।
ਐਂ ਹੀ ਬਹਿ ਜਾਓ ਥਾਪੀ ਮਾਰ ਕੇ, ਪੰਜ ਕਿਲੋ ਦੁੱਧ ਮੰਨ ਕੇ ਲੈ ਜੇ ਹਨਾ।
ਹਾਂ, ਢਾਈ ਕਿਲੋ ਵਾਲੇ, ਢਾਈ ਕਿਲੋ ਵਾਲੇ।
ਤੇ ਬੂ ਬੂਰੀ ਨੀਲੀ ਦੀ, ਠੀਕ ਆ।
ਬੂਰੀ ਨੀਲੀ, ਪਹਿਲਣਿਆ ਦੰਦਾਂ ਜਿਆ।
ਹਾਂ, ਓਕੇ ਰਿਪੋਰਟ ਆ ਹਨਾ।
ਹਾਂ, ਪੰਜਾਂ ਮਹੀਨਿਆਂ ਦੀ ਗੱਭਣਿਆ, ਚਾਰ ਕਿਲੋ ਦੁੱਧ।
ਚੈੱਕ ਪਾਸ ਗਾਂ, ਚਾਰ ਕਿਲੋ ਦੁੱਧ, ਪੰਜਾਂ ਦੀ ਚੈੱਕ ਪਾਸ।
ਹਾਂਜੀ।
ਧੰਨਵਾਦ ਸ਼ਾਰਟ ਵੀਡੀਓ ਵੇਖ।